ਯਾਰ ਸੁਸਤੀ ਜੀ ਪਈ ਹੋਈ ਆ, ਚਾਹ ਚਾਹੀਦੀ। ਕੁਝ ਕੰਮ ਕੁੰਮ ਕਰ ਲਈਏ ਤਾਂ ਚਾਹੀਦੀ, ਦਿਮਾਗ ਜਾਣੀ ਚੱਲਣ ਦੇ ਆ ਤਾਂ ਚਾਹੀਦੀ। ਯਾਰ ਸੁਸਤੀ ਜੀ ਪਈ ਹੋਈ ਆ, ਚਾਹ ਚਾਹੀਦੀ। ਪੀਣ ਲੱਗੇ ਨਾ ਨਹੀਂ ਕਰਨੀ, ਹਾਂ ਚਾਹੀਦੀ। ਠੰਡੀ ਹੋਣ ਤੋਂ ਪਹਿਲਾਂ ਹੀ ਨਿਗਾਹ ਜਾਈਦੀ, ਪੀਣ ਜੋਗੀ ਆਪਾਂ ਵੀ ਬਣਾ ਲਈਦੀ, ਕੱਪ ਛੱਡ ਕੌਲੇ ਵਿੱਚ ਪਾ ਲਈਦੀ। ਯਾਰ ਸੁਸਤੀ ਜੀ ਪਈ ਹੋਈ ਆ, ਚਾਹ ਚਾਹੀਦੀ, ਚਾਹ ਚਾਹੀਦੀ, ਹੁਣ ਚਾਹ ਚਾਹੀਦੀ। ਯਾਰ ਸੁਸਤੀ ਜੀ ਪਈ ਹੋਈ ਆ, ਚਾਹ ਚਾਹੀਦੀ। ਕੁਝ ਕੰਮ ਕੁੰਮ ਕਰ ਲਈਏ ਤਾਂ ਚਾਹੀਦੀ, ਦਿਮਾਗ ਜਾਣੀ ਚੱਲਣ ਦੇ ਆ ਤਾਂ ਚਾਹੀਦੀ। ਯਾਰ ਸੁਸਤੀ ਜੀ ਪਈ ਹੋਈ ਆ, ਚਾਹ ਚਾਹੀਦੀ। ਪੀਣ ਲੱਗੇ ਨਾ ਨਹੀਂ ਕਰਨੀ, ਹਾਂ ਚਾਹੀਦੀ। ਠੰਡੀ ਹੋਣ ਤੋਂ ਪਹਿਲਾਂ ਹੀ ਨਿਗਾਹ ਜਾਈਦੀ, ਪੀਣ ਜੋਗੀ ਆਪਾਂ ਵੀ ਬਣਾ ਲਈਦੀ, ਕੱਪ ਛੱਡ ਕੌਲੇ ਵਿੱਚ ਪਾ ਲਈਦੀ। ਯਾਰ ਸੁਸਤੀ ਜੀ ਪਈ ਹੋਈ ਆ, ਚਾਹ ਚਾਹੀਦੀ, ਚਾਹ ਚਾਹੀਦੀ, ਹੁਣ ਚਾਹ ਚਾਹੀਦੀ। ਯਾਰ ਸੁਸਤੀ ਜੀ ਪਈ ਹੋਈ ਆ, ਚਾਹ ਚਾਹੀਦੀ। ਕੁਝ ਕੰਮ ਕੁੰਮ ਕਰ ਲਈਏ ਤਾਂ ਚਾਹੀਦੀ।